ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਮੈਂ ਉਹ ਸੂਟ ਲੈ ਕੇ ਆਈ ਹਾਂ ਜਿਹੜੇ ਹਰ ਕੋਈ ਕਹਿੰਦਾ, ਮੈਮ ਕੋਈ 4-5 ਹਜ਼ਾਰ ਦੀ ਰੇਂਜ ਸੂਟ ਦਿਖਾ ਦਿਓ, 3-4 ਹਜ਼ਾਰ ਦੀ ਰੇਂਜ ਪਾਰਟੀ ਵੀਅਰ ਸੂਟ ਦੇ ਦਿਓ। ਦੇਖੋ ਜੀ, 3000 ਦੀ ਰੇਂਜ ਪਾਰਟੀ ਵੀਅਰ ਸੂਟ ਜਾਂ ਤਾਂ ਉਹ ਜਿੱਦਾਂ ਰੈਡੀਮੇਡ ਚੱਕਣਾ ਪਏਗਾ ਤਾਂ ਆਏਗਾ। 3000 ਦੀ ਰੇਂਜ ਸੂਟ ਪੋਸੀਬਲ ਬਹੁਤ ਘੱਟ ਆ, ਕਿਉਂਕਿ ਕਰੇਪ ਦਾ ਸਟੱਫ ਵੀ ਲਾਣਾ ਹੁੰਦਾ, ਚਨੌਨ ਸ਼ਿਫੋਨ ਦਾ ਦੁਪੱਟਾ ਵੀ ਲਗਾਉਣਾ ਹੁੰਦਾ। ਤੁਹਾਨੂੰ ਸਭ ਨੂੰ ਪਤਾ ਕਿ ਮਹਿੰਗਾਈ ਕਿੰਨੀ ਹੋਈ ਆ। ਜਿੰਨਾ ਕੁ ਆਪਾਂ ਮਤਲਬ ਕਿ 3000 ਦੀ ਰੇਂਜ ਵਿੱਚ ਸਿੰਥੈਟਿਕ ਸਟੱਫ ਆਏਗਾ, ਅਲੱਗ-ਅਲੱਗ ਤਰ੍ਹਾਂ ਦੇ ਸਟੱਫ ਆ ਜਾਂਦੇ ਆ, ਤੇ ਥੋੜ੍ਹੀ ਜਿਹੀ ਪ੍ਰੋਬਲਮ ਤਾਂ ਆਉਂਦੀ ਆ। ਬਟ ਜਿਹੜੇ ਮੈਂ ਅੱਜ ਤੁਹਾਡੇ ਵਾਸਤੇ ਸੂਟ ਲੈ ਕੇ ਆਈ ਹਾਂ, ਇਹ ਮੈਂ ਕਰੇਪ ਤੇ ਪਿੱਟਾ ਵਰਕ ਦੇ ਖੁਦ ਰੈਡੀ ਕਰਵਾਏ ਆ, ਇਹ ਸੋਚ ਸੋਚ ਕੇ ਵੀ ਬਹੁਤ ਘੱਟ ਰੇਂਜ ਵਿੱਚ ਹੋਣ ਤੇ ਮਤਲਬ ਕਿ ਸਭ ਨੂੰ ਪਸੰਦ ਵੀ ਆਉਣ। ਹੈਂਡ ਵਰਕ ਦੇ, ਪਿੱਟਾ ਵਰਕ ਦੇ ਸੂਟ ਲੈ ਕੇ ਆਈ ਹਾਂ ਤੁਹਾਡੇ ਵਾਸਤੇ। ਬਹੁਤ ਪਿਆਰੀ ਕਲੈਕਸ਼ਨ ਆ। ਤੁਸੀਂ ਇਹਨਾਂ ਦੇ ਵਿੱਚ ਜੋ ਵੀ ਸੂਟ ਬਣਵਾਉਣਾ ਸੀ, ਤੁਹਾਡੇ ਲਈ ਸਪੈਸ਼ਲ ਬਣਵਾ ਕੇ ਵੀ ਦੇ ਦਾਂਗੇ। ਵੈਸੇ ਤਾਂ ਮੈਂ ਕਾਫੀ ਸਾਰੀ ਕੁਆਂਟਿਟੀ 'ਚ ਸੂਟ ਬਣਵਾਏ ਨੇ। ਕਲਰ ਆਪਸ਼ਨ ਵੀ ਥੋੜਾ ਬ੍ਰਾਈਟ ਵੀ ਚਾਰਟ ਰੱਖਿਆ ਤੇ ਲਾਈਟ ਵੀ ਰੱਖਿਆ, ਦੋਨੋਂ ਤਰ੍ਹਾਂ ਦੇ ਦਿਖਾ ਰਹੇ ਹਾਂ। ਤੇ ਪ੍ਰਾਈਸ ਰੱਖਾਂਗੇ ਜੀ, ਜਿਹੜੇ ਪਿੱਟਾ ਵਰਕ ਦੇ ਸੂਟ ਹੋਣਗੇ 3700। ਤੁਹਾਨੂੰ ਵਿਆਹ ਸ਼ਾਦੀਆਂ ਦੇ ਪਾਉਣ ਵਾਸਤੇ ਬਹੁਤ ਸੋਹਣਾ ਪਿੱਟੇ ਵਰਕ ਦੇ ਸੂਟ ਦੇ ਰਹੇ ਹਾਂ ਅਸੀਂ। ਤੇ ਕਲਰ ਵੀ ਸੋਹਣੇ ਸੋਹਣੇ ਜਿਹੇ ਬਣਾਏ ਆ, ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਬਣਾਏ ਆ। ਕਰੇਪ ਦਾ ਸੂਟ ਹੈ ਜੀ ਇਹ ਸਾਰਾ ਹੀ, ਤੇ ਦੁਪੱਟੇ ਵੀ ਤੁਹਾਨੂੰ ਅਸੀਂ ਹੈਵੀ ਚ ਦਵਾਂਗੇ ਇਹਨਾਂ ਦੇ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਰੇਪ ਦਾ ਸੂਟ ਹੈ, ਕਰੇਪ ਕੋਈ ਉਹ ਨਹੀਂ ਲਗਾਈ ਹੋਈ ਜਿਹੜੀ 500-700 ਵਾਲਾ ਸੂਟ ਆਂਦਾ ਜੀ, ਮਤਲਬ ਇੱਕ ਸਿੰਥੈਟਿਕ ਖੜਾ ਖੜਾ ਜਿਹਾ ਰਹਿੰਦਾ। ਨੈਚੁਰਲ ਕਰੇਪ ਤੇ ਸੂਟ ਬਣਾਏ ਨੇ ਅਸੀਂ ਇਹ। ਇਹ ਆ ਜਾਏਗਾ ਕਲੀਆਂ ਸਟਾਈਲ ਦੇ ਵਿੱਚ ਇਹਦਾ ਸਟਾਈਲ। ਦੇਖੋ ਜੀ, ਇਹ ਬਣਿਆ ਹੋਇਆ ਘੇਰਾ, ਠੀਕ ਹੈ। ਬਹੁਤ ਪਿਆਰੇ ਜਿਹੇ ਸੂਟ ਨੇ ਜਿਹੜੇ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ। ਪ੍ਰੋਪਰ ਤੁਹਾਨੂੰ ਬਾਜੂ ਤੇ ਵੀ ਸਭ ਤੇ ਵਰਕ ਮਿਲੇਗਾ। ਇਹਨਾਂ ਦੇ ਨਾਲ ਅਸੀਂ ਚਨੌਨ ਸ਼ਿਫੋਨ ਦੇ ਦੁਪੱਟੇ ਲਗਾਏ ਨੇ, ਮਤਲਬ ਕਿ ਸੋਬਰ ਲੁੱਕ ਵੀ ਆ, ਸਰਦਾਰੀ ਲੁੱਕ ਵੀ ਆ, ਤੇ ਲੰਮੇ ਚੌੜੇ ਦੁਪੱਟੇ ਵੀ ਨੇ, ਕਰੇਪ ਦਾ ਸੂਟ ਵੀ ਆ। ਹੁਣ ਇਸ ਤੋਂ ਘੱਟ ਕੁਝ ਬਣੇਗਾ ਫਿਰ ਮੈਨੂੰ ਤਾਂ ਲੱਗਦਾ ਨਹੀਂ ਕੁਝ ਪੋਸੀਬਲ ਹੋਏਗਾ। 3700 ਦੇ ਵਿੱਚ ਅਸੀਂ ਤੁਹਾਨੂੰ ਅੱਜ ਦੇ ਇਹ ਵਾਲੇ ਸੂਟ ਦਵਾਂਗੇ। ਬਾਕੀ ਅਲੱਗ-ਅਲੱਗ ਪ੍ਰਾਈਸ ਦੇ ਸੂਟ ਵੀ ਹੈਗੇ, ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ ਅੱਜ ਦੀ ਨੂੰ। ਇਹ ਸੇਮ ਦੇ ਵਿੱਚ ਤੁਹਾਨੂੰ ਇਹ ਕਲਰ ਆਪਸ਼ਨ ਦੇ ਰਹੇ ਹਾਂ ਜੀ। ਰੈੱਡ ਕਲਰ ਬਣਵਾਇਆ, ਬਲੈਕ ਕਲਰ ਬਣਵਾਇਆ ਤੇ ਯੈਲੋ ਕਲਰ ਹੈ ਜੀ। ਇਹ ਹੈਗਾ ਬ੍ਰਾਈਟ ਚਾਰਟ, ਫਰੋਜ਼ੀ ਤੁਸੀਂ ਦੇਖ ਹੀ ਲਿਆ, ਠੀਕ ਹੈ। ਦੁਪੱਟੇ ਚਨੌਨ ਸ਼ਿਫੋਨ ਦੇ ਨੇ ਤੇ ਕਰੇਪ ਦੇ ਸੂਟ ਨੇ ਜੀ। 3700 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। 3700 ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਸੂਟ ਬਣਾਇਆ ਜੀ ਹੈਂਡ ਵਰਕ ਦੇ ਉੱਪਰ। ਕਲਰ ਨਾ ਔਰੇਂਜ ਆ, ਨਾ ਮਸਟਰਡ ਯੈਲੋ ਆ, ਮਤਲਬ ਯੈਲੋ ਸ਼ੇਡ ਆ, ਬਹੁਤ ਪਿਆਰਾ ਜਿਹਾ ਮਿੱਠਾ ਯੈਲੋ ਜਿਹਾ।
ਹਲਦੀ ਤੇ ਪਾਣਾ ਕਿਸੇ ਨੇ, ਬਹੁਤ ਸੋਹਣਾ ਸੂਟ ਆ। ਰੇਂਜ ਦੇ ਅਕੋਰਡਿੰਗ ਤੁਹਾਨੂੰ ਹੈਂਡ ਵਰਕ ਦੇ ਹੈਵੀ ਸੂਟ ਦੇ ਰਹੇ ਹਾਂ ਇਹ ਸਾਰੇ। ਇਹ ਖੁਦ ਵਰਕ ਕਰਵਾਏ ਹੋਏ ਪੀਸ ਆ, ਚਾਹੇ ਤੁਸੀਂ ਸੈੱਟ ਵਾਈਜ਼ ਕਰਵਾਉਣੇ ਆ ਤਾਂ ਅਸੀਂ ਤੁਹਾਨੂੰ ਸੈੱਟ ਵਾਈਜ਼ ਵੀ ਕਰਵਾ ਕੇ ਦੇ ਦਾਂਗੇ। ਟਿਸ਼ੂ ਲਗਾਇਆ ਹੋਇਆ ਪ੍ਰੋਪਰ, ਠੀਕ ਹੈ ਜੀ, ਪੇਸਟਿੰਗ ਦੇ ਨਾਲ ਆ ਸਾਰਾ। ਦੁਪੱਟਾ ਫੋਰ ਸਾਈਡ ਬਹੁਤ ਪਿਆਰਾ ਚਨੌਨ ਸ਼ਿਫੋਨ ਦਾ। ਪਾਉਣ ਨੂੰ ਮੈਂ ਸੂਟ 45-4500 ਦੇ ਪਾ ਸਕਦੀ ਸੀ, ਈਜ਼ੀਲੀ ਨਿਕਲ ਜਾਣੇ ਸੀ ਮੇਰੇ ਸੂਟ ਇਹ, ਬਟ ਫਿਰ ਵੀ ਇੰਨੀ ਕੁ ਜ਼ਿਆਦਾ ਡਿਮਾਂਡ ਆ ਰਹੀ ਹੈ, ਕੋਈ 3000 ਦਾ ਸੂਟ ਦਿਖਾਓ ਜੀ, 3000 ਦਾ। 3000 ਤੱਕ ਮੈਂ ਖਿੱਚ ਕੇ ਕੋਸ਼ਿਸ਼ ਕੀਤੀ ਹੈ ਬਣਾਉਣ ਦੀ, ਪਰ ਨਹੀਂ ਬਣਦਾ ਹੈਗਾ ਸੂਟ। ਕਰੇਪ ਦੇ ਸੂਟ ਨੇ ਜੀ ਇਹ, ਠੀਕ ਹੈ। ਕਲਰ ਆਪਸ਼ਨ ਦੇਖੋ ਕਿੰਨਾ ਸੋਹਣਾ, ਨਾ ਇਹ ਰਸਟ ਹੈ ਨਾ ਮੈਰੂਨ ਆ, ਰਸਟੀ ਮੈਰੂਨ ਕਲਰ ਆ। ਇਹ ਹੈਗਾ ਜੀ ਇਹਦੇ ਵਿੱਚ ਮਹਿੰਦੀ ਕਲਰ, ਗ੍ਰੀਨਿਸ਼ ਜਾਂ ਮਹਿੰਦੀ, ਬਹੁਤ ਸੋਹਣਾ ਸ਼ੇਡ ਆ। ਕਲਰ ਤਾਂ ਇੱਕ ਤੋਂ ਇੱਕ ਨੇ। 3700 ਦੇ ਵਿੱਚ ਤੁਹਾਨੂੰ ਹੈਂਡ ਵਰਕ ਦਾ ਸੂਟ ਮਿਲ ਰਿਹਾ। ਇਹੀ ਤੁਸੀਂ ਵਰਕ ਸੇਮ ਕਰਵਾਉਣਾ ਤਾਂ ਅਸੀਂ ਤੁਹਾਨੂੰ ਕਰਵਾ ਕੇ ਵੀ ਦਵਾਂਗੇ ਇਸੇ ਸਟੱਫ ਦੇ ਉੱਪਰ, ਠੀਕ ਹੈ ਜੀ। ਅਗਰ ਤੁਸੀਂ ਸਟੱਫ ਚੇਂਜ ਕਰਦੇ ਹੋ ਤਾਂ ਉਹਨਾਂ ਦਾ ਪ੍ਰਾਈਸ ਇੱਧਰ ਉੱਧਰ ਹੋ ਜਾਏਗਾ, ਮਤਲਬ ਕਿ ਵੱਧ ਘੱਟ ਜਾਏਗਾ। ਨੈਕਸਟ ਦੇ ਰਹੇ ਹਾਂ ਬਹੁਤ ਸੋਹਣੇ ਜਿਹੇ ਸੂਟ, ਉਹ ਇਸੇ ਵਰਕ ਦੇ ਉੱਪਰ ਨੇ। ਸਾਡੇ ਕੋਲ ਮੈਮ ਆਏ ਸੀਗੇ ਹੁਣੇ, ਯੂਕੇ ਤੋਂ ਆਏ ਸੀ, ਉੱਤਰਾਖੰਡ ਤੋਂ, ਮਤਲਬ ਉੱਤਰਾਖੰਡ ਆਏ ਸੀ ਉਹ ਯੂਕੇ ਤੋਂ, ਤੇ ਉਹ ਲੈ ਕੇ ਗਏ ਨੇ, ਉਹਨਾਂ ਨੂੰ ਬਹੁਤ ਪਸੰਦ ਆਏ। ਕਹਿੰਦੇ ਆ ਵੀ ਵਾਕਈ ਸੂਟ ਵੀ ਹੈਗਾ, ਵਰਕ ਵੀ ਹੈਗਾ ਤੇ ਪ੍ਰਾਈਸ ਵੀ ਬਹੁਤ ਘੱਟ ਨੇ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਇਹਦਾ ਡਿਜ਼ਾਈਨ, ਸਾਰਾ ਹੀ ਫਰੰਟ ਹੈਵੀ ਦੇ ਵਿੱਚ ਆ। ਮਤਲਬ 4500 ਵਾਲਾ ਸੂਟ ਇਹ ਤੁਹਾਨੂੰ ਅਸੀਂ 3700 'ਚ ਦੇ ਰਹੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਤੁਸੀਂ ਇਹਨਾਂ ਦੇ। ਇਹਦੇ ਕਲਰ, ਦੋ ਕਲਰ ਮੈਮ ਲੈ ਗਏ ਸੀ, ਚਾਰ ਕਲਰ ਸੀ ਜੀ ਇਹਦੇ ਵਿੱਚ। ਤੇ ਨੈਕਸਟ ਦਿਖਾ ਰਹੀ ਹਾਂ ਜੀ ਪਿੱਟਾ ਵਰਕ ਦੇ ਉੱਪਰ ਹੀ ਬਹੁਤ ਪਿਆਰਾ ਸ਼ੇਡ ਹੈ ਇਹ, ਰਸਟੀ ਔਰੇਂਜ ਕਲਰ, ਬਹੁਤ ਸੋਹਣਾ ਸ਼ੇਡ ਆ। ਇਹ ਸਾਰੇ ਸੂਟ ਅਸੀਂ ਖੁਦ ਬਣਾਏ ਹੋਏ ਆ। ਕਰੇਪ ਦਾ ਸੂਟ ਹੈ, ਬਾਜੂ ਤੇ ਵੀ ਤੁਹਾਨੂੰ ਸਭ ਤੇ ਵਰਕ ਮਿਲੇਗਾ। ਤੁਸੀਂ ਕਿਸੇ ਨੂੰ ਗਿਫਟ ਦੇਣੇ ਆ ਤਾਂ ਵੀ ਕਲੈਕਸ਼ਨ ਬਹੁਤ ਸੋਹਣੀ ਆ। ਇਹ ਦੇਖੋ ਜੀ ਇਹਦਾ ਕਾਰਨਰ ਦੁਪੱਟਾ ਬਹੁਤ ਸੋਹਣਾ, ਸਾਰੇ ਦੇ ਵਿੱਚ ਬੂਟੀ ਬਣੀ ਹੋਈ ਹੈ, ਚਨੌਨ ਸ਼ਿਫੋਨ ਦਾ ਦੁਪੱਟਾ। ਪ੍ਰਾਈਸ ਸੇਮ ਰਹੇਗਾ ਜੀ 3700। ਕਲਰ ਹੈਗਾ ਇਹਦੇ ਵਿੱਚ ਫਰੋਜ਼ੀ, ਯੈਲੋ ਮਸਟਰਡ ਕਲਰ ਆ, ਠੀਕ ਹੈ। ਇਹ ਤਿੰਨ ਕਲਰ ਨੇ ਇਸ ਡਿਜ਼ਾਈਨ ਦੇ। ਨੈਕਸਟ ਡਿਜ਼ਾਈਨ ਦੇ ਰਹੇ ਹਾਂ ਪਿੱਟਾ ਵਰਕ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਪਿਆਰਾ। ਔਰਗੈਂਜ਼ਾ ਦੀ ਸ਼ਰਟ ਦੇ ਨਾਲ ਸੂਟ ਦੇ ਰਹੇ ਹਾਂ ਜੀ ਇਹ, ਪਿਓਰ ਔਰਗੈਂਜ਼ਾ।
ਕਲਰ ਦੇਖੋ ਸੂਟ ਦਾ ਤੇ ਵਰਕ ਦੇਖੋ। ਕਿਸੇ ਵੀ ਏਜ ਵਾਸਤੇ ਸੂਟ ਨੇ, ਲਾਈਟ weight ਜੇ ਵਰਕਾਂ ਦੇ ਨਾਲ। ਇਹ ਹੈਗਾ ਜੀ ਪਿੱਟਾ ਵਰਕ, ਠੀਕ ਹੈ, ਹੈਂਡ ਦੇ ਨਾਲ ਆ ਸਾਰੇ, ਬਾਜੂ ਤੇ ਵੀ ਵਰਕ ਆ, ਕਰੇਪ ਦੀਆਂ ਸਲਵਾਰਾਂ ਇਹਨਾਂ ਦੇ ਨਾਲ। ਤੇ ਇਹ ਹੈਗਾ ਔਰਗੈਂਜ਼ਾ ਦਾ ਫੋਰ ਸਾਈਡਡ ਪਲੱਸ ਮਸ਼ੀਨੀ ਤੇ ਪਿੱਟੇ ਦਾ ਵਰਕ ਇਸ ਤੇ ਕਾਰਨਰ ਤੇ। ਦੇਖੋ ਕਿੰਨਾ ਸੋਹਣਾ ਸੂਟ ਆ। ਚਲੋ ਇਹਨਾਂ ਦੇ ਨਾਲ ਤੁਹਾਨੂੰ ਮੈਂ ਕਲਰ ਦਿੰਨੀ ਹਾਂ, ਇਹਦੇ ਵਿੱਚ ਚਾਰ ਕਲਰ ਨੇ। ਇਹ ਹੈਗਾ ਪਿੰਕ ਪੀਚ ਜਿਹਾ ਸ਼ੇਡ, ਬਹੁਤ ਸੋਹਣਾ ਪਿਸਤਾ ਕਲਰ ਆ ਜੀ। ਤੇ ਇਹ ਹੈਗਾ ਪਾਊਡਰ ਫਰੋਜ਼ੀ ਦਾ ਸ਼ੇਡ। ਚਾਰ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। 3700 ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ। ਨੈਕਸਟ ਦੇ ਰਹੇ ਹਾਂ ਇਹ ਵਾਲਾ ਸੂਟ ਵੀ ਬਹੁਤ ਪਿਆਰਾ। ਪਿੱਟੇ ਦੇ ਸੂਟ ਨੇ ਜੀ ਇਹ ਸਾਰੇ ਹੈਂਡ ਵਰਕ ਦੇ ਨਾਲ ਬਣਾਏ ਹੋਏ। ਕਲਰ ਦੇਖੋ, ਬਹੁਤ ਜ਼ਿਆਦਾ ਟ੍ਰੈਂਡਿੰਗ ਸ਼ੇਡ ਅੱਜ ਕੱਲ੍ਹ ਇਹ ਰਾਇਲ ਬਲੂ। ਬਾਜੂ ਤੇ ਵੀ ਪ੍ਰੋਪਰ ਵਰਕ ਆ। ਤੇ ਦੁਪੱਟਾ ਦੇਖੋ ਜੀ ਸੂਟ ਦਾ। ਇਦਾਂ ਦੇ ਦੁਪੱਟੇ ਵਾਲੇ ਸੂਟ ਵੈਸੇ ਹੀ ਨਹੀਂ 5-5 ਹਜ਼ਾਰ ਤੋਂ ਘੱਟ ਮਿਲਦੇ ਹੈਗੇ। ਸਟੱਫ ਵੀ ਬਹੁਤ ਜ਼ਿਆਦਾ ਫਾਈਨ ਆ। ਤੇ ਕਲਰ ਹੈਗਾ ਇਹਦੇ ਵਿੱਚ ਮੈਰੂਨ ਤੇ ਇੱਕ ਹੈਗਾ ਜੀ ਰਸਟ ਕਲਰ। ਦੇਖੋ ਕਿੰਨਾ ਸੋਹਣਾ ਸ਼ੇਡ ਆ। ਤੇ ਪ੍ਰਾਈਸ ਹੈਗਾ ਇਹ 3700 ਇਹਨਾਂ ਸੂਟਾਂ ਦਾ, ਜਿਹੜੇ ਮੈਂ ਤੁਹਾਨੂੰ ਹੁਣ ਤੱਕ ਦਿਖਾ ਚੁੱਕੀ। ਤੇ ਕੁਛ ਇੱਕ ਸੂਟ ਸਾਡੇ ਕੋਲ ਇਹ ਪਏ ਨੇ ਜਿਹੜੇ ਅਸੀਂ ਗਿਫਟ ਵਾਲੇ ਸੂਟ ਦਿੰਦੇ ਹੁੰਦੇ ਆ, ਇਹ ਵੀ ਤੁਹਾਨੂੰ ਕਰੇਪ ਤੇ ਮਿਲ ਜਾਣਗੇ ਜੀ। ਇਹ ਤੁਸੀਂ ਵੈਸੇ ਬਹੁਤ ਵਾਰੀ ਮੇਰੀ ਵੀਡੀਓ 'ਚ ਦੇਖੇ ਵੀ ਹੋਏ ਆ, ਸਟਾਕ ਸਾਡੇ ਪਾਸ ਹਰ ਟਾਈਮ ਅਵੇਲੇਬਲ ਹੁੰਦਾ। ਇਹ ਹੈਗਾ 2800 ਦਾ ਸੂਟ, ਠੀਕ ਹੈ ਜੀ, 2800 ਦਾ ਸੂਟ ਆ, ਘੇਰਾ ਵਰਕ ਦੇ ਨਾਲ ਆ। ਤੇ ਇਹਨਾਂ ਦੇ ਨਾਲ ਇਦਾਂ ਦੇ ਦੁਪੱਟੇ ਰਹਿਣਗੇ ਕੁਛ ਚਨੌਨ ਸ਼ਿਫੋਨ ਦੇ। ਇਹ ਹੈਗਾ ਦੁਪੱਟਾ, 2800 ਦੇ ਵਿੱਚ ਸੂਟ ਆ ਤੇ ਕਰੇਪ ਦਾ ਸੂਟ ਆ, ਚਨੌਨ ਸ਼ਿਫੋਨ ਦਾ ਦੁਪੱਟਾ। ਇਹਦੇ ਕਲਰ ਦੇਖ ਲਓ। ਇਹ ਸਾਡੇ ਪਾਸ ਮਤਲਬ ਹਰ ਟਾਈਮ ਜਿਹੜੇ ਇਸ ਰੇਂਜ ਮੰਗਣ ਵਾਲੇ ਸੂਟ ਨੇ, ਗਿਫਟ ਦੇਣ ਵਾਸਤੇ ਨੇ ਜਾਂ ਫਿਰ ਹਰ ਕੋਈ ਸਟਿਚ ਕਰਵਾ ਕੇ ਪਾਏਗਾ। ਪੰਜ ਕਲਰ ਨੇ ਜੀ ਸੇਮ ਡਿਜ਼ਾਈਨ ਦੇ ਵਿੱਚ। ਇਹ ਹੈਗੇ ਨੇ 2800 ਦੇ ਸੂਟ। ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਇਹਨਾਂ ਸੂਟਾਂ ਦੇ। ਤੇ ਇੱਕ ਦੇ ਰਹੇ ਹਾਂ ਅਸੀਂ ਤੁਹਾਨੂੰ ਕਰੇਪ ਦੇ ਉੱਪਰ ਜਾਲ ਦੁਪੱਟੇ ਦੇ ਨਾਲ ਸੂਟ। ਇਹ ਸੂਟ ਹੈਗਾ 4200 ਦਾ ਤੇ ਅਸੀਂ ਤੁਹਾਨੂੰ ਲਗਾਵਾਂਗੇ ਅੱਜ 4000 ਦਾ ਸੂਟ, ਠੀਕ ਹੈ ਜੀ। ਪਰਲ ਵਰਕ ਦੇ ਨਾਲ ਆ, ਕਰੇਪ ਦਾ ਸੂਟ ਆ, ਘੇਰਾ ਏ ਤੇ ਇਹ ਹੈਗਾ ਇਹਦਾ ਹੈਵੀ ਦੁਪੱਟਾ। ਦੁਪੱਟੇ ਦੀ ਲੁੱਕ ਲੱਗ ਰਿਹਾ ਸੂਟ 5-6 ਹਜ਼ਾਰ ਤੋਂ ਘੱਟ? ਠੀਕ ਹੈ ਜੀ। ਚਨੌਨ ਸ਼ਿਫੋਨ ਦਾ ਦੁਪੱਟਾ ਹੈ। ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਦੋ ਮਿਲ ਜਾਣਗੇ ਤੇ ਸਿੰਗਲ ਸਿੰਗਲ ਸੂਟ ਰਹਿ ਗਏ ਦੋਨੋਂ ਹੀ। ਤੇ ਪ੍ਰਾਈਸ ਤੁਹਾਨੂੰ ਲੱਗ ਜਾਏਗਾ ਜੀ ਇਹਨਾਂ ਦਾ 4000, 4000 ਦਾ ਸੂਟ ਲੱਗ ਜਾਏਗਾ। ਇਹਦਾ ਦੁਪੱਟਾ ਵੀ ਤੁਹਾਨੂੰ ਜਾਲ ਮਿਲੇਗਾ। ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਤੁਹਾਨੂੰ ਅਸੀਂ, ਇਹ ਸਾਡੇ ਹਰ ਟਾਈਮ ਚੱਲਣ ਵਾਲੇ ਸੂਟ ਨੇ। ਅੱਜ ਸਾਰੀ ਹੀ ਵੀਡੀਓ ਕਰੇਪ ਦੇ ਉੱਪਰ ਬਣੀ ਹੋਈ ਆ। ਇਹ 2500 ਦਾ ਸੂਟ ਆ, ਘੇਰਾ ਵਰਕ ਹੈ ਤੇ ਚਨੌਨ ਸ਼ਿਫੋਨ ਦੇ ਲੰਮੇ ਚੌੜੇ ਜਿਹੇ ਦੁਪੱਟੇ ਨੇ ਜੀ ਇਹਨਾਂ ਦੇ ਕਟ ਵਰਕ ਦੇ ਨਾਲ। ਇਹਦੇ ਵਿੱਚ ਤੁਹਾਨੂੰ ਇਹ ਸੈਕਿੰਡ ਇਹਦਾ ਕਲਰ ਆ ਜੀ, ਹਲਕਾ ਜਿਹਾ ਵਰਕ ਦਾ ਫਰਕ ਆ, ਬਾਕੀ ਸਾਰਾ ਸੇਮ ਰਹੇਗਾ। ਠੀਕ ਹੈ, ਇਹਦੇ ਦੁਪੱਟੇ ਤੇ ਥੋੜਾ ਜ਼ਿਆਦਾ ਵਰਕ ਆ। ਇਹ ਹੈਗੇ ਨੇ ਜੀ ਸਾਰੇ ਦੋਨੋਂ ਹੀ ਸੂਟ 2500 ਦੇ। ਤੇ ਇੱਕ ਸੂਟ ਅਸੀਂ ਤੁਹਾਨੂੰ ਇਹ ਕਾਫੀ ਜ਼ਿਆਦਾ ਡਿਸਕਾਊਂਟ ਤੇ ਦੇ ਰਹੇ ਹਾਂ। 5800 ਪ੍ਰਾਈਸ ਸੀਗਾ ਜੀ ਇਸ ਸੂਟ ਦਾ, ਇਹ ਤੁਹਾਨੂੰ ਅਸੀਂ 5000 ਚ ਦੇ ਦਾਂਗੇ। ਲਾਸਟ ਪੀਸ ਪਿਆ ਤੇ ਸੂਟ ਦੇਖਿਓ, ਬਹੁਤ ਪਿਆਰਾ। ਇੱਦਾਂ ਹੈਗੀ ਹੈ ਜੀ ਔਰਗੈਂਜ਼ਾ ਦੀ ਸ਼ਰਟ ਇਹਦੀ, ਮਹਿੰਦੀ ਕਲਰ ਦਾ ਸੂਟ ਆ, ਬਾਜੂ ਨੇ, ਠੀਕ ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਕਰੇਪ ਦੀ ਸਲਵਾਰ ਆ। ਸਲਵਾਰ ਤੇ ਵੀ ਤੁਹਾਨੂੰ ਬਹੁਤ ਪਿਆਰਾ ਜਿਹਾ ਵਰਕ ਮਿਲ ਜਾਏਗਾ। ਠੀਕ ਹੈ ਜੀ। ਇਹ ਤੁਹਾਨੂੰ 5000 ਚ ਦਵਾਂਗੇ ਸੂਟ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਹੈਗਾ ਦੁਪੱਟਾ। ਇੱਦਾਂ ਰਹੇਗਾ ਜੀ ਸੂਟ ਪੌਂਚੇ ਵਰਕ ਦੇ ਨਾਲ। ਠੀਕ ਹੈ ਜੀ, 5800 ਦਾ ਸੂਟ ਆ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.